ਹਾਂਜੀ ਰਵਜੋਤ ਕੰਗ ਜੀ ਕਿਹੜਾ ਪਿੰਡ ਹੈ ਕੂਟਲਾ ਸ਼ੰਚੂਰ ਜੀ ਇੱਕ ਹਾਦਸਾ ਹੋਇਆ ਹਾਂਜੀ ਹਾਂਜੀ ਇਹ ਹੋਇਆ ਹਾਦਸਾ ਸਾਡੀ ਕੋਠੀ ਦੇ ਬਿਲਕੁਲ ਸਾਹਮਣੇ ਹੋਇਆ ਜੀ ਇਹ ਬਾਈਕ ਸਵਾਰਾਂ ਦੀ ਗਲਤੀ ਨਾਲ ਹੋਇਆ ਜੀ ਬਾਈਕ ਸਵਾਰ ਜਾਨੀ ਕਿ ਹਰ ਸੰਡੇ ਕਹਿੰਦੇ ਨੇ ਵੀ ਰੋਜ਼ ਹਰ ਸੰਡੇ ਨਿਕਲਦੇ ਨੇ ਇਹ ਇਹ 8 ਤੋਂ 10 15 ਬੰਦੇ ਹੁੰਦੇ ਨੇ ਰੋਜ਼ ਹਰ ਸੰਡੇ ਨਿਕਲਦੇ ਨੇ ਇਹ ਤੇ ਇੱਥੇ ਸਾਡੇ ਘਟਾ ਉੱਥੋਂ ਲੋਕਲ ਸਾਡੇ ਪਿੰਡ ਤੋਂ ਹੀ ਸੀਗੇ ਮਾਪੁੱਤ ਉਹ ਜਾ ਰਹੇ ਸੀਗੇ ਰੋਡ ਕੱਟ ਤੋਂ ਰੋੜਪਾਰ ਕਰ ਰਹੇ ਸੀਗੇ ਉਹਨਾਂ ਦੇ ਵਿੱਚ ਇਹ ਵੱਜੇ ਨੇ ਬਹੁਤ ਜ਼ੋਰ ਨਾਲ ਤੇ ਬਾਈਕ ਨੂੰ ਵੀ ਅੱਗ ਲੱਗ ਗਈ ਇਹਨਾਂ ਦੇ ਮੌਕੇ ਤੇ ਤੇ ਮੌਕੇ ਦੇ ਮੁੰਡੇ ਦੀ ਵੀ ਡੈਥ ਹੋ ਗਈ ਉਹਨਾਂ ਦੇ ਮਾਤਾ ਜੀ ਦੀ ਵੀ ਡੈਥ ਹੋ ਗਈ ਤੇ ਬਾਈਕਰ ਆਪ ਵੀ ਡੈਥ ਹੋ ਗਈ ਐਕਟਰ ਸੁਮਨ ਕਿੱਥੇ ਦੇ ਸੀ ਇਹ ਨਾਲ ਹੀ ਲੋਕਲ ਹੈਡੋਂ ਪਿੰਡ ਆ ਸਾਡੇ ਨਾਲ ਹੀ ਬਿਲਕੁਲ ਉੱਥੇ ਦੇ ਸੀ ਹਾਂਜੀ ਤੇ ਬਾਈਕਰ ਦੀ ਬਾਈਕਰ ਦਾ ਹਜੇ ਕੁਝ ਨਹੀਂ ਕਰ ਰਹੇ ਨੇ ਪਤਾ ਕਰ ਰਹੇ ਨੇ ਪਤਾ ਨਹੀਂ ਕਿਹੜੇ ਪਿੰਡ ਤੋਂ ਕਿੱਥੋਂ ਨੇ ਇਹਦੇ ਨਾਲ ਦੇ ਸੀਗੇ ਜਿਹੜੇ ਉਹ ਮੁੰਡੇ ਭੱਜ ਗਏ ਉਹ ਖੜੇ ਨਹੀਂ ਗਏ ਇਹ ਬਾਈਕਰ ਦੀ ਕਿੰਨੀ ਕੀ ਸਪੀਡ ਹੋਣੀ ਬਾਈਕਰ ਤਾਂ 150 ਹੋਊਗਾ ਜੀ ਪ્યોਰ ਬਾਊਟ ਕੋਈ ਇਹਨਾਂ ਨੂੰ ਪਰਮਿਸ਼ਨਸ ਵਗੈਰਾ ਵੀ ਇਹ ਕਹਿ ਰਹੇ ਨੇ ਪ੍ਰਸ਼ਾਸਨ ਹੀ ਕਹਿ ਰਿਹਾ ਵੀ ਪਰਮਿਸ਼ਨ ਇਹਨਾਂ ਕੋਲ ਹੁੰਦੀ ਆ ਉਹ ਤਾਂ ਵੀਰ ਜੀ ਕਹਿ ਕੇ ਹਟੇ ਨੇ ਵੀ ਸਾਨੂੰ ਦਿਖਾਓ ਜੇ ਹੁੰਦੀ ਆ ਤਾਂ ਸਾਨੂੰ ਦਿਖਾਈ ਜਾਵੇ ਇਹਨਾਂ ਕੋਈ ਗੁੜੀ ਪਰਮਿਸ਼ਨ ਹੁੰਦੀ ਆ ਇਹ ਹਾਈਵੇ ਤਾਂ ਇਹ ਸੋ ਰੋਡ ਤਾਂ ਲਾਗੂ ਹੁੰਦੇ ਨੇ ਬਾਈਕਰ ਵਾਲੇ ਤਾਂ ਇਸ ਰੋਡ ਤੇ ਹਾਈਵੇ ਤੇ ਤਾਂ ਮੇਰੇ ਹਿਸਾਬ ਨਾਲ ਬਾਈਕਰ ਨੂੰ ਚੱਲਣੀ ਨਹੀਂ ਚਾਹੀਦੀ ਜੀ ਇਸ ਬਾਈਕਰ ਦੇ ਨਾਲ ਕੋਈ ਹੋਰ ਵੀ ਆ ਆ ਸੀਗੇ ਜੀ ਨਾਲ ਦੇ ਉਹ ਆਲਰੇਡੀ ਭੱਜ ਗਏ ਜੀ ਉਹ ਰੁਕੇ ਨਹੀਂ ਉਹ ਤਾਂ ਰੁੱਕ ਕੇ ਦੇਖਿਆ ਵੀ ਨਹੀਂ ਉਹਨਾਂ ਨੇ ਤਾਂ ਵੀ ਸਾਡੇ ਨਾਲ ਦਾ ਬੰਦਾ ਹੈ ਜਾਂ ਨਹੀਂ ਹੈ ਜਾਂ ਮਰ ਗਿਆ ਜਾਂ ਕੀ ਗੱਲ ਹੈ ਜਿਹੜੇ ਆਪਣੇ ਲੋਡਿਸ ਦੀ ਮਾਰ ਪਈ ਆ ਹਾਂਜੀ ਦੇ ਨਾਲ ਕੋਈ ਹੋਰ ਵੀ ਸੀਗਾ ਹਾਂ ਉਹਨਾਂ ਦੇ ਨਾਲ ਉਹਨਾਂ ਦਾ ਬੇਟਾ ਸੀਗਾ ਦਸਰੇ ਨੇ ਉਹਦੀ ਤਰ ਬੇਟਾ ਤਾਂ ਲੈ ਗਏ ਨੇ ਸੀਰੀਅਸ ਸੀਗਾ ਤੇ ਮਾਤਾ ਜੀ ਦੀ ਡੈਥ ਹੋ ਗਈ ਆ ਆਪਣੇ ਬੇਟੇ ਦੀ ਕਿੰਨੀ ਕੀ ਉਮਰ ਸੀਗੀ ਇਹਦਾ ਸੀਰੀਅਸ ਉਹਨਾਂ ਦੀ ਕਿੰਨੀ ਕੇਸ ਦੇ ਸੀ ਵੀਰ ਜੀ ਉਹ 40 40-45 ਫੁੱਟ ਵਰਤਿੰਗ ਸਾਲ ਦੇ ਸੀਗੇ ਤੇ ਮਾਤਾ ਜੀ ਦੀ ਕਿੰਨੀ ਕੀ ਉਮਰ ਮਾਤਾ ਜੀ ਸੀਗੇ 50 ਪਲੱਸ ਨੇ ਜੀ 60 ਸਾਲ ਦੇ ਹੈਗੇ ਨੇ ਹਾਂ ਜੀ ਹਾਂ ਮੇਰਾ ਨਾਮ ਸੁਖਵੀਰ ਸਿੰਘ ਹੈ ਪਿਆਰੇ ਜੀ। ਟੋਟਲਾ ਸ਼ਮਸ਼ਪੁਰ ਇਹੀ ਪਿੰਡ ਆ ਜਿੱਥੇ ਦੁਰਘਟਨਾ ਹੋਈ ਆ ਮਾੜੀ ਕਿਸਮਤ ਨਾਲ। ਇਹ ਕਿਵੇਂ ਹੋਈ ਦੁਰਘਟਨਾ ਜੀ? ਇਹ ਦੁਰਘਟਨਾ ਦੇਖੋ ਇੱਕ ਧਮਾਕਾ ਹੋਇਆ ਅਸੀਂ ਤਾਂ ਨਗਰ ਨਵਾਸੀ ਆ। ਅਸੀਂ ਥੋੜੀ ਦੇਰ ਬਾਅਦ ਪਹੁੰਚੇ ਆ। ਆਉਣ ਤੇ ਪਤਾ ਲੱਗਿਆ ਵੀ ਜਿਹੜੇ ਹਰ ਵਾਰ ਐਤਵਾਰ ਇੱਥੋਂ ਬਾਈਕਰ ਲੰਘਦੇ ਆ ਜਿਹੜੇ ਬਹੁਤ ਤੇਜ਼ੀ ਨਾਲ ਚੱਲਦੇ ਨੇ। ਮੇਰਾ ਖਿਆਲ ਆ 150 ਆ ਬਾਬੂ ਉਹਨਾਂ ਦੀ ਸਪੀਡ ਹੁੰਦੀ ਆ। ਉਹਨਾਂ ਦੇ ਨਾਲ ਕੋਈ ਐਕਟਿਵਾ ਤੇ ਜਾ ਰਹੇ। ਸ਼ਾਇਦ ਮਾਂ ਪੁੱਤ ਸੀਗੇ ਉਹ ਟਕਰਾਈ ਐ ਇਹਨਾਂ ਨਾਲ ਜੀਚੂ ਮਾਂ ਤਾਂ ਚੱਲ ਵਸੀ ਆ ਤੇ ਬੱਚੇ ਦੇ ਸੀਰੀਅਸ ਹਟਾ ਨੇ ਤੇ ਜਿਹੜਾ ਬਾਈਕਰ ਆ ਉਹ ਵੀ بچਿਆ ਨਹੀਂ ਸੋ ਸਾਡੀ ਇਹ ਧਿਆਨ ਦਿਵਾਉਣ ਵਾਲਾ ਸਾਡੀ ਗੱਲ ਹੈਗੀ ਆ ਕਿ ਕੀ ਇਹ ਪੁਲਿਸ ਪ੍ਰਸ਼ਾਸਨ ਨੂੰ ਇੰਨੀ ਸਪੀਡ ਨਾਲ ਇੰਨੇ ਸਾਲਾਂ ਤੋਂ ਜਾਂਦੇ ਦਿਖੇ ਨਹੀਂ ਉਲਟਾ ਸਾਨੂੰ ਕੋਈ ਇੱਥੇ ਰੋਕਿਆ ਸ਼ਾਇਦ ਪੁਲਿਸ ਮੁਲਾਜ਼ਮ ਲੱਗਦਾ ਸੀ ਉਹ ਕਹਿੰਦਾ ਜੀ ਇਹਨਾਂ ਕੋਲ ਮਨਜ਼ੂਰੀ ਹੁੰਦੀ ਆ ਤੇ ਜਦੋਂ ਅਸੀਂ ਗੱਲ ਕੀਤੀ ਕਿ ਉਹਨਾਂ ਦੀ ਮਨਜ਼ੂਰੀ ਸਾਨੂੰ ਦਿਖਾਓ ਤਾਂ ਉਹ ਦਿਖਾਉਣ ਦੇ ਯੋਗ ਨਹੀਂ ਸੀ ਇਸਕੇ ਫੋਨ ਤੇ ਮੰਗਾ ਲਓ ਚਾਹੇ ਸਾਨੂੰ ਇੱਕ ਵਾਰੀ ਦਿਖਾ ਦਿਓ ਪਰ ਉਹ ਨਹੀਂ ਦਿਖਾ ਸਕੇ ਤੇ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆ ਅਸੀਂ ਵੀ ਜਿਹੜੇ ਬਾਈਕਰ ਮੌਤ ਦਾ ਸਮਾਨ ਲੈ ਕੇ ਬਾਹਰ ਐ ਤੁਹਾਨੂੰ ਸੜਕਾਂ ਦੇ ਕੋ ਮਦੇ ਨੇ ਇਹਨਾਂ ਨੂੰ ਰੋਕਿਆ ਜਾਵੇ ਦੇਖੋ ਹੁਣ ਦੋ ਜਾਨਾਂ ਗਈਆਂ ਨੇ ਹੋਰ ਵੀ ਜਾ ਸਕਦੀਆਂ ਸੀ ਕੁਝ ਵੀ ਹੋ ਸਕਦਾ ਸੀ ਲਗਭਗ ਕੀ ਟਾਈਮ ਹੋ ਗਿਆ 40 ਮਿੰਟ ਪਹਿਲਾਂ ਅ ਫਵਾ 40 40 45 ਮਿੰਟ ਪਹਿਲਾਂ ਦੀ ਗੱਲ ਹੋ ਗਈ ਇਹਨਾਂ ਦੀ ਮੌਤ ਹੋਈ ਆ ਆਪਣੇ ਬਾਈਕ ਸਵਾਰ ਦੀ ਤੇ ਉਹ ਕਿੱਥੇ ਦੇ ਰਹਿਣੇ ਵਾਲੇ ਕਿਸ ਪਤਾ ਉਹ ਨਾਲ ਦੇ ਪਿੰਡ ਹੇਡੋਂ ਤੋਂ ਦੱਸੇ ਜਾਂਦੇ ਆ ਦੇਖੋ ਐਗਜ਼ੈਕਟਲੀ ਆਈ ਕੈਨਟ ਟੈਲ ਕਿਉਂਕਿ ਮੈਂ ਕੋਈ ਪ੍ਰੂਫ ਨਹੀਂ ਦੇਖਿਆ ਜੋ ਸੁਣਿਆ ਉਹ ਦੱਸਦਾ ਤੁਹਾਨੂੰ ਤੇ ਅਸੀਂ ਥੋੜੀ ਦੇਰ ਬਾਅਦ ਪਹੁੰਚੇ ਸੀ ਤੇ ਉਹ ਹੇਡੋਂ ਤੋਂ ਦੱਸੇ ਜਾਂਦੇ ਆ ਮਾਂ ਪੁੱਤ ਸੀਗੇ ਮਾਂ ਮੌਕੇ ਤੇ ਮਰ ਗਈ ਆ ਬਾਈਕਰ ਵੀ ਮੌਕੇ ਤੇ ਮਰ ਗਿਆ ਬੱਚਾ ਜਿਹੜਾ ਉਹ ਸੀਰੀਅਸ ਹੈਗਾ ਉਹਦੇ ਸੱਟਾਂ ਲੱਗੀਆਂ ਉਹ ਲੈਕਚਰ ਕਿਨਾਂ ਕੌਫੀ ਨਬਜੀਤ ਸਰ ਵੀ ਐਕਸੀਡੈਂਟ ਹੋ ਗਿਆ ਹਾਂਜੀ ਹਾਂ ਸਰ ਸਪੋਰਟਸ ਬਾਈਕ ਤੇ ਲੜਕਾ ਜਾ ਰਿਹਾ ਸੀਗਾ ਏਡੋ ਵਾਲੇ ਪਾਸੇ ਤੋਂ ਮਤਲਬ ਲੁਧਿਆਣਾ ਤੋਂ ਚੰਡੀਗੜ੍ਹ ਜਾ ਰਹੇ ਸੀਗੇ ਤੇ ਰਸਤੇ 'ਚ ਉਹਦਾ ਐਕਸੀਡੈਂਟ ਹੋਇਆ ਇੱਕ ਸਕੂਟਰੀ ਔਰ ਬਾਈਕਰ ਨਾਲ ਐਕਸੀਡੈਂਟ ਹੋਇਆ ਉਹਦੇ ਵਿੱਚ ਇੱਕ ਦੋ ਜਣਿਆਂ ਦੀ ਡੈਥ ਹੋ ਗਈਆਂ ਜੋ ਸਪੋਰਟਸ ਬਾਈਕ ਚਲਾ ਰਿਹਾ ਸੀਗਾ ਉਸਦੀ ਡੈਥ ਹੋਈ ਹੈ ਜੋ ਲੇਡੀ ਪਿੱਛੇ ਬੈਠੀ ਹੋਈ ਸੀ ਉਹਦੀ ਡੈਥ ਹੋਈ ਹੈ ਨਾਲ ਉਹਨਾਂ ਦਾ ਇੱਕ ਲੜਕਾ ਸੀਗਾ ਉਹ ਇੰਜਰਡ ਹੈ ਉਹਦੇ ਫ੍ਰੈਕਚਰ ਹੈ ਸਰ ਕਿੰਨੀ ਉਮਰ ਹੈਗੀ ਆ ਵੀ ਵਾਈਕਲ ਤੇ ਕਿੰਨੇ ਸੀ ਤਾਂ ਜੇ ਜੀ ਜੋ ਬਾਈਕਰ ਆ ਉਹ ਲਗਭਗ 40 ইয়ার্স ਦਾ ਲੱਗ ਰਿਹਾ ਤੇ ਜੋ ਲੇਡੀਜ਼ ਦੀ ਡੈਥ ਹੋਈ ਆ 50 ਪਲੱਸ ਤੇ ਜਿਹੜਾ ਇੰਜਰਡ ਆ ਉਹਦੇ ਟਿੰਗਰੀ ਟਿੰਗਰੀ ਤੋਂ ਫ੍ਰੈਕਚਰ ਸਰਵਰ ਦੇ ਫਿਗਰ ਦੇ ਵਿੱਚ ਬਾਕੀ ਠੀਕ ਆ ਉਹਦੀ ਏਜ 38 ਦੇ ਲਗਭਗ ਲੱਗਦਾ ਇਹਨਾਂ ਦਾ ਪਿੰਡ ਕਿਹੜਾ ਹੈ ਹੈਡੂ ਦੇ ਕੋਲ ਹੀ ਰਹਿੰਦੇ ਨੇ ਜਿਨ੍ਹਾਂ ਦੀ ਡੈਥ ਹੋਈ ਹੈ ਲੇਡੀ ਦੀ ਉਹ ਉਹਨਾਂ ਦੇ ਮਦਰ ਹੀ ਸੀਗੇ ਅੱਜ ਕੀ ਲੱਗਦਾ ਮੇਰਾ ਨੋ ਇਸੇ ਤਰਸੇਮ ਨਾਲ ਆ ਜੀ ਸਾਡੀ ਐਸਐਸ ਟੀਮ ਸਮਰਾਲਾ ਜੀ ਤੇ ਅੱਜ ਇੱਕ ਐਕਸੀਡੈਂਟ ਹੋਇਆ ਆਪਣੇ ਕਾਲਾ ਵਿੱਚ ਕੀ ਹੈ ਜੀ ਇਹ ਡਿਟੇਲ ਹੋ ਗਈ ਉਹ ਦੱਸ ਲਓ ਜੀ ਆਪਸ ਵਿੱਚ ਹੀ ਦੋ ਵਿਕਲ ਟਕਰਾ ਗਏ ਜੀ ਤੇ ਇੱਕ ਲੇਡੀ ਤੇ ਇੱਕ ਬੰਦੇ ਦੀ ਡੈਥ ਹੋ ਗਈ ਆਪਣੇ ਇਹ ਬਾਈਕਰ ਸੀਗੇ ਜੀ ਜਿਨ੍ਹਾਂ ਨਾਲ ਟੱਕਰ ਹੋਈ ਹੈ ਇੱਕ ਰੈਸਲ ਮੋਟਰਸਾਈਕਲ ਸੀਗਾ ਜੀ ਹਾਂ ਜੀ ਇੱਕ ਕਿਧਰੋਂ ਆ ਰਹੇ ਸੀ ਕਿਧਰ ਨੂੰ ਜਾਣਾ ਸੀਗੇ ਇਹਨਾਂ ਨੂੰ ਚੰਡੀਗੜ੍ਹੋਂ ਬੱਲ ਨੂੰ ਜਾ ਰਹੀ ਸੀ ਲੁਧਿਆਣੇ ਤੋਂ ਆ ਰਹੀ ਸੀ ਤੇ ਜਿਹੜੀ ਦੂਸਰੀ ਐਕਟ ਵਾ ਸੀ ਉਹ ਕਿੱਥੋਂ ਆ ਰਹੀ ਸੀਗੀ ਜੀ ਉਹ ਕਪੜਿਆਂ ਦੇ ਕ੍ਰੋਸ ਕਰ ਰਹੀ ਸੀਗੀ ਕਟ ਓਕੇ ਇਹ ਆਪਣੇ ਕੋਈ ਜ਼ਖਮੀ ਵੀ ਹੋਏ ਹਾਂ ਹਾਂਜੀ ਇੱਕ ਜ਼ਖਮੀ ਹੋਇਆ ਜੀ ਉਹਦੇ ਪਿੱਛੇ ਜਿਹੜੀ ਲੇਡੀ ਬੈਠੀ ਸੀ ਉਹਦੀ ਦਿੱਥੋਂ ਕਿੰਨੀ ਕਿੰਨੇ ਉਮਰ ਹੈ ਜੀ ਉਹਦੀ ਲੇਡੀ ਦੀ ਉਮਰ 45 ਸਾਲ ਦਾ ਦੱਸ ਜੀ ਕਿੰਨੇ ਵਜੇ ਦਾ ਹਾਸ ਜੀ 8:00 ਵਜੇ ਦਾ 8:00 ਸਵੇਰ ਦਾ ਜੀ